ਦੋਸਤੋ ਇਹ ਮੇਨ ਐਂਟਰੀ ਆ ਜਿੱਥੋਂ ਕਾਰਗਿਲ ਵਾਰ ਦਾ ਮੈਮੋਰੀਅਲ ਹਾਲ ਬਣਿਆ ਵਾ ਬਾਹਰ ਆ ਦੇਖੋ ਪੋਸਟਰ ਵੀ ਲੱਗੇ ਹੋਏ ਨੇ ਤੇ ਉਹ ਸਾਹਮਣੇ ਹੀ ਇੱਕ ਤੇ ਦੇਖੋ ਕਾਰਗਿਲ ਵਾਰ ਮੈਮੋਰੀਅਲ ਹਾਲ ਉੱਤੇ ਜਵਾਨਾਂ ਦੀਆਂ ਆਪਣੇ ਫੋਟੋਆਂ ਲੱਗੀਆਂ ਹੋਈਆਂ ਇੱਥੋਂ ਦੇਖੋ ਦੋਸਤੋ ਟੋਲ ਲਿੰਕ ਟੋਪ ਤੇ ਦੂਸਰੀ ਟਾਈਗਰ ਹਿੱਲ ਸਾਰੀਆਂ ਪਹਾੜੀਆਂ ਔਰ ਦੇਖੋ ਜਿੱਥੇ ਜਿੱਥੇ ਵਾਰ ਨੂੰ ਸਾਰੇ ਉੱਪਰ ਦੀਆਂ ਪਹਾੜੀਆਂ ਤੁਹਾਨੂੰ ਦਿਖ ਰਹੀਆਂ ਨੇ ਉੱਥੇ ਸਭ ਵਾਰ ਨੂੰ ਕੋਸੀ ਪਹੁੰਚੀ ਸੀ ਦਰਾਸ ਕਾਰਗਿਲ ਤੋਂ ਅੱਗੇ ਜਿੱਥੇ ਕਾਰਗਿਲ ਵਾਰ ਨੂੰ ਜੀ ਹੁਣ ਅਸੀਂ ਪਹੁੰਚ ਗਏ ਦੋਸਤੋ ਕ੍ਰਾਸ ਕਾਰਗਿਲ ਵਾਰ ਦੇ ਨਿਸ਼ਾਨੀਆਂ ਕੁਛ ਆਹ ਦੇਖੋ ਉਸ ਟਾਈਮ ਦਾ ਤੇ ਉਹ ਤਾਂ ਅਜ ਵਰਤੇ ਗਏ ਸੀਗੇ ਕਾਰਪੇਲ ਦੀ ਲੜਾਈ ਤੇ ਤੇ ਅਜ ਵਰਤੇ ਆਹ ਦੇਖੋ ਜੀ ਇਧਰ ਪੂਰਾ ਦੇਖੋ ਜੀ कप्तान देखो कैप्टन महावीर चक्र देखो अपने देश की शान तिरंगा झंडा देखो इधर उधर उधर जिम्मे जु लगा तेन दिखाने पहले जहाज देख के आने जाके ਸੁੰਝਾਈ ਦਿਖਾਉਨੇ ਇਹ ਉਹ ਪਹਾੜੀਆਂ ਜਿੱਥੇ ਪਾਕਿਸਤਾਨ ਨੇ ਕਬਜ਼ਾ ਕਰ ਲਿਆ ਸੀ ਤੇ ਉਸ ਤੋਂ ਬਾਅਦ ਇੰਡੀਅਨ ਆਰਮੀ ਨੇ ਸਾਰੇ ਉੱਥੋਂ ਇੱਥੇ ਹੋ ਤੇ ਪਾਕਿਸਤਾਨ ਦੇ ਬੰਕਰ ਵੀ ਪਏ ਆ ਤੇ ਕੁਝ ਜਹਾਜ਼ ਵੀ ਖੜੇ ਆ ਇਹ ਉੱਥਾ ਆ ਜਾ ਤੋ ਕੇ ਜੰਗ ਦੇ ਵਿੱਚ ਵਰਤੇ ਗਏ ਸੀ ਤੇ ਬਾਕੀ ਅੱਗੇ ਹੁਣ ਤੁਹਾਨੂੰ ਦਿਖਾਉਨੇ ਆ ਕਿ ਜਲ ਕੇ ਉੱਤਰ ਦੇਖੋ ਇੱਕ ਥੋਪ ਵੀ ਖੜੀ ਆ ਤੇ ਬਾਂਕਰ ਵੀ ਸੀਗੇ ਦੇਖਦੇ ਆ ਕਿ ਇਹ ਜਿਹੜੇ ਉਹ ਸਾਹਮਣੇ ਦੇਖ ਬਹੁਤ ਹੀ ਦੁਨੀਆ ਘੁੰਮਣ ਆਈ ਆ ਜਦ ਦੇ ਖਸ਼ੀ ਜਹਾਨਾਂ ਦੀਆਂ ਫੋਟੋਆਂ ਵੀ ਬਣੀਆਂ ਹੋਣੀਆਂ ਥਿਊ ਦੇਖੋ ਇਹ ਜੋ ਮੇਨ ਹਾਈ ਗਈ ਸੀ

ਅੱਗੇ ਝਲ ਕੇ ਦੇਖਦੇ ਹੋ ਫਿਰ ਬਹੁਤ ਆਠਾਗਾ ਉੱਥੇ ਦੇਖਦੇ ਆ ਕੀ ਮੌਲਗ ਉਸ ਤੋਂ ਇਹ ਪਹਾੜੀਆਂ ਉੱਪਰ ਜਿੱਥੇ ਲੜਾਈ ਹੋਈ ਸੀ ਆ ਦੇਖੋ ਜਿਹੜੀ ਉੱਪਰ ਉਹ ਪਹਾੜੀ ਆ ਉਹ ਪਹਾੜੀ ਉਹਦੀ ਵਿਕਰਮ ਬੱਤਰਾ ਦੇ ਨਾਮ ਤੇ ਆ ਮਿੰਨੀ ਧੋਖੜੀਆਂ ਤੇ ਇੱਕ ਇਧਰ ਖੜੀ ਹੈ ਧੋਖੜਾ की बटालियन का राइफल्स को दिया इस ऑपरेशन में कैप्टन मनोज कुमार पांडे ने अद्भुत और नेतृत्व क्षमता का प्रदर्शन किया उन्हें मरणोपरांत परम बीर चक्र से सम्मानित किया गया ऑपरेशन विजय में लद्दाख स्काउट के बहादुर जवानों का भी अत्यंत महत्वपूर्ण योगदान रहा है मेजर सोनम भागचु और उनके बहादुर जवानों ने अपने जोश व साहस को कायम रखते हुए दुश्मनों को सेक्टर से मार भगाया। मेजर भगायाम को उनके इस बहादुरी के लिए महावीर चक्र से सम्मानित किया गया जीरो प्वाइंट फाइव फाइव नाइन जीरो जीरो जैसे घुसपैठ कर लिया इस सेक्टर में भारतीय सेना के ग्यारह लाख राइफल्स दो महार तेरह कुमाऊ व सत्ताईस राजपूत बटालियन ने अद्भुत वीरता और पराक्रम से दुश्मनों को नाबूद कर दिया दियाफ उद्दीन के नाम ऐसी से सबसे कहा जाता है कारगिल के इस भीषण युद्ध में भारतीय सेना की आर्टिलरी ने दुश्मनों के ऊपर ढाई लाख से भी ज्यादा गोला दागे और हमारे इन्फेंट्री सेना को एक के बाद एक जीत हासिल करने में मदद पहुँचाए जिसके कारण आज पॉइंट फाइव वन फोर जीरो को गिल के नाम ऐसी भारतीय वायुसेना तथा भारतीय नौसेना ने भी इस ऑपरेशन में अहम भूमिका निभाए भारतीय वायुसेना ने ऑपरेशन सफेद सागर को प्रारंभ करते हुए दुश्मनों के ठिकानों पर भारी बमबारी की इस ऑपरेशन के दौरान स्क्वाडन लीडर अजय हुजा को स्मरणोपरांत वीर चक्र से सम्मानित किया गया और उधर भारतीय नौसेना ने ऑपरेशन तलवार के प्रारंभ करते हुए अरब अब महासागर में कराची बंदरगाह की से लेकर छब्बीस जुलाई तक चले कारगिल के इस में भारतीय सेना के वीरों का एक स्मारक है जिन्होंने अपने आज हमारे कल के लिए कुर्बान कर उन वीरों के इस बलिदान को हम किसी भी शब्द में बयान नहीं कर सकते हम उन्हें सलाम करते हैं और ये देश उन्हें सलाम करता है अंत में मैं आप सभी से

थैंक यू ओके सर ये दोस्तों देखो ऑपरेशन विजय जो सर ने सू हूं सारा उस बारे जानकारी दी

ਲੜਾਈ ਦੇ ਵਿੱਚ ਉਹ ਕਾਰਗਿਲ ਜਿੱਤ ਚ ਜੋ ਸ਼ਹੀਦ ਹੋਏ ਉਹ ਵੀਰ ਜਵਾਨਾਂ ਦੇ ਨਾਮ ਦੇ ਨਾਲ ਇੰਡੀਅਨ ਫਲੈਗ ਦੇ ਨਾਲ ਸਨਮਾਨਤ ਨਾਲ ਫੁੱਲ ਸਨਮਾਨਤ ਕਰਕੇ ਉਹਨਾਂ ਦੇ ਨਾਮ ਦੇ ਅੱਗੇ ਉਹ ਲਿਖਿਆ ਹੋਇਆ ਦੇਖੋ ਹੱਕ ਦੇ ਨਾਮ ਅੱਗੇ ਜਾਣ ਨਹੀਂ ਦਿੰਦੇ ਤਾਂ ਇਸ ਕਰਕੇ ਸੀ ਜਰੂਰੀ ਇਸ ਲੋਕ ਨੂੰ ਪਾਉਂਚੀਂ ਦਾ ਨੋ ਨਾ ਜੀਤੇ ਕਤਰੀ ਜੜਾਈ 99 ਚ ਇਹ ਉਹ ਸੀ ਜੇ ਮਾਸ ਦਾਲ ਉਹ ਤੈ ਲੋ ਜੀ ਹੂੰ ਤੋਂ ਸਾਨੂੰ ਇੱਕ ਹੋਰ ਜਾਣਕਾਰੀ ਮਿਲੀ ਵੀ ਜਿੱਦਾਂ ਕਿ ਪਾਕਿਸਤਾਨ ਵਾਲਿਆਂ ਨੇ ਉੱਪਰ ਉਹ ਟੌਪ ਦੀ ਆੜੀ ਉੱਤੇ ਬੰਕਰ ਸੀ ਜਿਹਦੇ ਵਿੱਚ ਲੁਕੇ ਹੋਏ ਸੀ ਤਾਂ ਉਹ ਇਹ ਬੰਕਰ ਪਾਕਿਸਤਾਨ ਦੇ ਜੋ ਇੱਥੇ ਬਾਅਦ ਵਿੱਚ ਥੱਲੇ ਲਿਆਂਦੇ ਗਏ ਤੇ ਆ ਉਪਰਤ ਨੂੰ ਦਿਖਾਉਣੇ ਆ ਇਹਦੇ ਬਾਰੇ ਕੁਝ ਲਿਖਿਆ ਹੋਇਆ ਜਾਣਕਾਰੀ ਉਹ ਦੇਖੋ ਇੱਕ ਉਹ ਬੰਕਰ ਇਹ ਦੋ ਬੰਕਰ ਪਏ ਆ ਪਾਕਿਸਤਾਨ ਦੇ ਜੋ ਕਿ ਉੱਪਰ ਟਾਪ ਵਾਲੀ ਪਹਾੜੀ ਤੇ ਉੱਥੇ ਸੀਗੇ ਬਾਅਦ ਵਿੱਚ ਇੰਡੀਅਨ ਆਰਮੀ ਨੇ ਉਹਨੂੰ ਲੈ ਕੇ ਥੱਲੇ ਆ ਇੱਥੇ ਲਾਏ ਆ ਤੇ ਉਹ ਦੇਖੋ ਲੈ ਕੇ ਸਾਹਮਣੇ लास्ट बारी इंडियन फ्लैग देख लो जी